ਪਹਿਲਾਂ ਆਪਾਂ ਲਵਾਂਗੇ ਦਾਲ ਧੋਤੇ ਮਾਵਾਂ ਦੀ ਤੇ ਨਾਲ ਹੀ ਆਪਾਂ ਨੂੰ ਮੂੰਗੀ ਦੀ ਦਾਲ ਚਾਹੀਦੀ ਹੈ। ਇਹ ਦੋਨੋਂ ਆਪਾਂ ਭਿਉਂ ਕੇ ਧੋ ਲਈਆਂ ਹੋਈਆਂ ਨੇ। ਜਿਵੇਂ ਆਪਾਂ ਨੂੰ ਮਾਵਾਂ ਦੀ ਦਾਲ ਹੈ ਧੋਤੀ, ਇਹ ਆਪਾਂ ਜਿਵੇਂ ਇੱਕ ਕੌਲੀ ਲਈ ਆ, ਅੱਧੀ ਕੌਲੀ ਮੂੰਗ ਦੀ ਦਾਲ ਲੈਣੀ ਆ। ਵੈਸੇ ਤਾਂ ਇਕੱਲੇ ਮਾਵਾਂ ਦੀ ਦਾਲ ਦੇ ਵੀ ਭੱਲੇ ਨਿਕਲ ਜਾਂਦੇ ਆ, ਪਰ ਇਸ ਤਰ੍ਹਾਂ ਬਣਾਈਏ ਦੋਨੋਂ ਦਾਲਾਂ ਮਿਲਾ ਕੇ ਤੇ ਬਹੁਤ ਹੀ ਟੇਸਟੀ ਬਣਦੇ ਆ। ਸੋ ਆਪਾਂ ਅੱਜ ਦੋਨੋਂ ਹੀ ਦਾਲਾਂ ਮਿਲਾ ਕੇ ਭੱਲੇ ਬਣਾਵਾਂਗੇ ਤੇ ਇਹਦੇ 'ਚ ਆਪਾਂ ਕੁਝ ਨਹੀਂ ਹੋਰ ਪਾਉਣਾ। ਪਹਿਲਾਂ ਇਹਨੂੰ ਆਪਾਂ ਪੀਸਾਂਗੇ ਮਿਕਸੀ ਦੇ ਜਾਰ ਵਿੱਚ ਪਾ ਕੇ। ਇਹ ਸਿਰਫ ਆਪਾਂ ਵੱਖਰੀ ਵੱਖਰੀ ਤਾਂ ਭਿਓਈ ਹੈ, ਤੁਹਾਨੂੰ ਦੱਸ ਸਕੀਏ ਕਿ ਜਿਵੇਂ ਇਹ ਕਿੰਨੀ ਪਾਉਣੀ ਆ ਤੇ ਇਹ ਕਿੰਨੀ ਪਾਉਣੀ, ਦੋਨੋਂ ਹੀ ਆਪਾਂ ਪਾਉਣੀਆਂ ਨੇ। ਇਹ ਇੱਕ ਕੌਲੀ ਹੋਈ ਤੇ ਅੱਧੀ ਕੌਲੀ ਇਹ, ਉਹਦੇ ਅੱਧੇ ਬਰਾਬਰ ਆਪਾਂ ਪਾਉਣੀ ਹੈ ਮੂੰਗੀ ਦੀ ਦਾਲ। ਹੁਣ ਆਪਾਂ ਇਹਨੂੰ ਕਰਦੇ ਹਾਂ ਮਿਕਸੀ ਦੇ ਜਾਰ ਵਿੱਚ ਪਾਉਂਦੇ ਹਾਂ। ਕਈ ਵਾਰ ਮਿਕਸਰ ਰੁਕ ਜਾਂਦਾ, ਚੱਲਦਾ ਨਹੀਂ ਆਪਣਾ, ਤੇ ਫਿਰ ਆਪਾਂ ਥੋੜਾ ਜਿਹਾ ਵਿੱਚ ਪਾਣੀ ਪਾਵਾਂਗੇ। ਆਪਾਂ ਉਸ ਤਰ੍ਹਾਂ ਪਾਣੀ ਨਹੀਂ ਪਾਉਣਾ ਇਹਦੇ ਵਿੱਚ ਜ਼ਿਆਦਾ। ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ। ਜਿਵੇਂ ਹੁਣ ਥੋੜੀ ਜਿਹੀ ਵੇਖੋ ਇਹ ਪੀਸ ਨਹੀਂ ਰਹੀ, ਇਸ ਸਟੇਜ ਤੇ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ। ਥੋੜਾ ਜਿਹਾ ਹੀ ਪਾਣੀ ਪਾਉਣਾ, ਜ਼ਿਆਦਾ ਨਹੀਂ, ਜ਼ਿਆਦਾ ਪਤਲੀ ਨਹੀਂ ਕਰਨੀ। ਹੁਣ ਆਪਾਂ ਫਿਰ ਤੋਂ ਇਹਨੂੰ ਕਰਦੇ ਗ੍ਰਾਈਂਡ। ਹੁਣ ਜਿਹੜੀ ਦਾਲ ਸੀਗੀ ਪੀਸ ਕੇ ਤਿਆਰ ਹੋ ਚੁੱਕੀ ਹੈ। ਸੋ ਇਸ ਤਰ੍ਹਾਂ ਦੀ ਪੀਸ ਚੁੱਕੀ ਹੈ, ਇਸ ਤਰ੍ਹਾਂ ਦੀ ਆਪਾਂ ਨੂੰ ਚਾਹੀਦੀ ਹੈ। ਜ਼ਿਆਦਾ ਇਹਨੂੰ ਬਰੀਕ ਨਹੀਂ ਕਰਨਾ ਤੇ ਬਿਲਕੁਲ ਪੇਸਟ ਨਹੀਂ ਬਣਾਉਣਾ, ਬਿਲਕੁਲ ਬਰੀਕ। ਆਪਾਂ ਹੁਣ ਇਹਨੂੰ ਪਰਾਤ ਵਿੱਚ ਕੱਢ ਲਵਾਂਗੇ। ਹੁਣ ਜਿਹੜੀ ਮੂੰਗੀ ਦੀ ਦਾਲ ਸੀਗੀ ਉਹ ਵੀ ਅਸੀਂ ਇਹਦੇ ਵਿੱਚ ਪਾਵਾਂਗੇ ਮਿਕਸਰ ਦੇ ਜਾਰ ਵਿੱਚ ਤੇ ਇਹਨੂੰ ਵੀ ਆਪਾਂ ਕਰਾਂਗੇ ਗ੍ਰਾਈਂਡ। ਇਹਨੂੰ ਵੀ ਆਪਾਂ ਕਰਦੇ ਗ੍ਰਾਈਂਡ। ਜਿਹੜੀ ਮੂੰਗੀ ਦੀ ਦਾਲ ਸੀਗੀ ਉਹ ਆਪਾਂ ਗ੍ਰਾਈਂਡ ਕਰ ਲਈ ਹੋਈ ਹੈ, ਇਸ ਤਰ੍ਹਾਂ ਦੀ ਉਹ ਵੀ ਪੀਸ ਚੁੱਕੀ ਹੈ। ਤੇ ਆਪਾਂ ਹੁਣ ਇਹਨੂੰ ਕੱਢਦੇ ਹਾਂ ਪਰਾਤ ਵਿੱਚ ਇਹਨੂੰ।
ਹੁਣ ਅਸੀਂ ਇਹਨੂੰ ਕਰਦੇ ਮਿਕਸ ਥੋੜਾ ਜਿਹਾ। ਹੁਣ ਇੱਥੇ ਪਾਵਾਂਗੇ ਅਸੀਂ ਇਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ, ਥੋੜਾ ਜਿਹਾ ਆਪਾਂ ਇੱਥੇ ਜੀਰਾ ਪਾ ਦਾਂਗੇ। ਨਮਕ ਨਹੀਂ ਇਹਦੇ ਵਿੱਚ ਪਾਉਣਾ ਬਿਲਕੁਲ ਵੀ। ਤੇ ਆਪਾਂ ਹੁਣ ਇਹਨੂੰ ਫੈਂਟਣਾ ਹੈ, ਤੇ ਫੈਂਟਣਾ ਕਿਵੇਂ ਹੈ ਉਹ ਤੁਹਾਨੂੰ ਦਿਖਾਉਂਦੇ ਆ। ਆਪਾਂ ਹੱਥਾਂ ਨਾਲ ਹੀ ਇਹਨੂੰ ਫੈਂਟਣਾ ਹੈ ਤੇ ਇਹਨੂੰ ਇੱਕ ਡਾਇਰੈਕਸ਼ਨ ਦੇ ਵਿੱਚ ਹੀ ਆਪਾਂ ਫੈਂਟਣਾ, ਆਪਾਂ ਦੂਸਰੀ ਓਰ ਹੱਥ ਨਹੀਂ ਘੁਮਾਉਣਾ, ਕਿਉਂਕਿ ਆਪਾਂ ਨੂੰ ਇਹਦੇ ਵਿੱਚ ਹਵਾ ਚਾਹੀਦੀ ਹੈ। ਜੇ ਆਪਾਂ ਦੂਸਰੇ ਸਾਈਡ ਨੂੰ ਘੁਮਾਤਾ, ਇਹਦੀ ਹਵਾ ਨਿਕਲ ਜਾਣੀ ਆ ਤੇ ਫਿਰ ਇਹ ਵਧੀਆ ਨਹੀਂ ਬਣਨੇ। ਇਸ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਘੁਮਾਵਾਂਗੇ, ਇੱਕ ਡਾਇਰੈਕਸ਼ਨ ਦੇ ਵਿੱਚ ਹੀ ਇਹਨੂੰ ਇਸ ਤਰ੍ਹਾਂ ਆਪਾਂ ਫੈਂਟਣਾ ਹੈ, ਦੂਸਰੀ ਡਾਇਰੈਕਸ਼ਨ ਦੇ ਵਿੱਚ ਆਪਾਂ ਹੱਥ ਨਹੀਂ ਕਰਨਾ। ਹੁਣ ਇਹਨੂੰ ਘੱਟੋ ਘੱਟ ਦਸ ਮਿੰਟ ਤੱਕ ਇਸ ਤਰ੍ਹਾਂ ਹੀ ਆਪਾਂ ਫੇਟਾਂਗੇ, ਤਾਂ ਕਿ ਇਹ ਬਿਲਕੁਲ ਫੁੱਲੀ ਫੁੱਲੀ ਜਿਹੀ ਦਾਲ ਹੋ ਜਾਵੇ। ਜਦੋਂ ਇਹ ਫੁੱਲ ਜਾਏਗੀ, ਇਹਦਾ ਕਲਰ ਵੀ ਚੇਂਜ ਹੋ ਜਾਣਾ ਤੇ ਇਹਨੇ ਵਧੀਆ ਫੁੱਲ ਕੇ ਹੋ ਜਾਣਾ। ਜਿਹੜਾ ਆਪਣਾ ਬੈਟਰ ਸੀਗਾ, ਦੇਖੋ ਆਪਣਾ ਫੁੱਲ ਕੇ ਕਿਸ ਤਰ੍ਹਾਂ ਦਾ ਹੋ ਗਿਆ, ਕਿੰਨਾ ਜ਼ਿਆਦਾ ਹੋ ਗਿਆ, ਇਹਦੀ ਕੁਆਂਟੀਟੀ ਵੱਧ ਗਈ ਹੋਈ ਆ ਤੇ ਕਲਰ ਵੀ ਇਹਦਾ ਚੇਂਜ ਹੋ ਗਿਆ। ਇਹ ਆਪਾਂ ਨੂੰ ਇਸ ਤਰ੍ਹਾਂ ਦਾ ਹੀ ਚਾਹੀਦਾ। ਤੇ ਆਪਾਂ ਇਹਨੂੰ ਫੈਂਟਣ ਤੋਂ ਬਾਅਦ ਦੇਖ ਸਕਦੇ ਹਾਂ ਕਿ ਇਹ ਪੂਰਾ ਫੈਂਟਿਆ ਗਿਆ ਕਿ ਨਹੀਂ ਫੈਂਟਿਆ ਗਿਆ। ਆਪਾਂ ਇਹਨੂੰ ਇਸ ਤਰ੍ਹਾਂ ਹੀ ਚਮਚੇ ਦੇ ਨਾਲ ਥੋੜ੍ਹਾ ਜਿਹਾ ਪਾਣੀ 'ਚ ਪਾ ਕੇ ਦੇਖਾਂਗੇ। ਆਹ ਦੇਖੋ, ਜੇ ਤਾਂ ਉੱਪਰ ਤੈਰ ਰਿਹਾ ਤੇ ਸਮਝ ਲਓ ਆਪਣਾ ਵਧੀਆ ਹੈ ਕਿ ਫੈਂਟਿਆ ਗਿਆ ਹੋਇਆ ਤੇ ਇਹ ਡੁੱਬ ਨਹੀਂ ਰਿਹਾ। ਬਸ ਇਦਾਂ ਦਾ ਹੀ ਸਾਨੂੰ ਚਾਹੀਦਾ ਹੈ। ਹੁਣ ਆਪਾਂ ਇਹਦੇ ਕੱਢਾਂਗੇ ਭੱਲੇ। ਸੋ ਆਪਾਂ ਕੱਢਦੇ ਹਾਂ। ਹੁਣ ਮੈਂ ਆਇਰਨ ਦੀ ਕੜਾਹੀ ਲੈ ਲਈ ਹੋਈ ਆ, ਇਹਨੂੰ ਆਪਾਂ ਰੱਖਤਾ ਗੈਸ ਤੇ। ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਔਨ।
ਹੁਣ ਆਪਾਂ ਇਹ ਨਾਲ ਪਾਣੀ ਰੱਖ ਲਿਆ ਹੋਇਆ ਵਾ ਤੇ ਇਹ 'ਚ ਆਪਾਂ ਹੱਥ ਗਿੱਲੇ ਕਰਕੇ, ਕਿਉਂਕਿ ਆਪਣੇ ਹੱਥਾਂ ਨੂੰ ਉਹ ਲੱਗ ਜਾਂਦਾ, ਬੈਟਰ ਲੱਗ ਜਾਣਾ, ਤੇ ਆਪਾਂ ਹੱਥ ਗਿੱਲੇ ਕਰਕੇ ਤੇ ਫੇਰ ਆਪਾਂ ਭੱਲੇ ਕੱਢਾਂਗੇ। ਹੁਣ ਆਪਣਾ ਤੇਲ ਜਿਹੜਾ ਗਰਮ ਹੋ ਚੁੱਕਿਆ ਬਿਲਕੁਲ। ਹੁਣ ਆਪਾਂ ਭੱਲੇ ਜਿਹੜੇ ਇਸ ਤਰ੍ਹਾਂ ਵਿੱਚ ਪਾਈ ਜਾਣੇ। ਜ਼ਿਆਦਾ ਗਰਮ ਨਾ ਕਰਿਓ ਤੇਲ, ਕਿਉਂਕਿ ਜੇ ਅਗਰ ਜ਼ਿਆਦਾ ਗਰਮ ਹੋਇਆ ਤੇ ਫਿਰ ਸਹੀ ਨਹੀਂ ਬਣਨੇ। ਉੱਪਰੋਂ ਤੇ ਪੱਕ ਜਾਣਗੇ ਪਰ ਵਿੱਚੋਂ ਕੱਚੇ ਰਹਿ ਜਾਣਗੇ। ਤੇ ਜਿੰਨੀ ਜਲਦੀ ਹੋ ਸਕੇ ਇਹਨੂੰ ਤੁਸੀਂ ਇਹ ਪ੍ਰੋਸੈਸ ਜਲਦੀ ਤੋਂ ਜਲਦੀ ਕਰਨਾ। ਤੇ ਆਪਾਂ ਬਸ ਇਸ ਤਰ੍ਹਾਂ ਵਿੱਚ ਛੱਡੀ ਜਾਣੇ। ਦੇਖੋ, ਇਹ ਉੱਪਰ ਆ ਰਹੇ ਨੇ ਆਪਣੇ ਆਪ, ਕਿਉਂਕਿ ਬੈਟਰ ਇਹਦਾ ਬਹੁਤ ਵਧੀਆ। ਬਸ ਆਪਾਂ ਨੂੰ ਇਦਾਂ ਦੇ ਹੀ ਚਾਹੀਦੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਹਿਲਾਉਣਾ ਤਾਂ ਕਿ ਇਹ ਵਧੀਆ ਗੋਲਡਨ ਜਿਹੇ ਹੋ ਜਾਣ। ਤੇ ਦੇਖੋ ਕਿੰਨੇ ਵਧੀਆ ਬਣ ਰਹੇ ਨੇ। ਬਸ ਇਸ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਉਣਾ। ਹੁਣ ਇੱਕ ਬੋਲ 'ਚ ਦੇਖੋ ਆਪਾਂ ਸਾਫ਼ ਪਾਣੀ ਪਾਇਆ ਹੋਇਆ ਵਾ ਵੀ, ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਨਮਕ, ਕਿਉਂਕਿ ਆਪਾਂ ਨਮਕ ਉਹਦੇ ਵਿੱਚ ਨਹੀਂ ਪਾਇਆ ਤੇ ਆਪਾਂ ਪਾਣੀ ਵਿੱਚ ਨਮਕ ਪਾਵਾਂਗੇ। ਇਹ ਪ੍ਰੋਸੈਸ ਆਪਾਂ ਨੂੰ ਪਹਿਲਾਂ ਹੀ ਕਰਕੇ ਰੱਖਣਾ ਪੈਣਾ ਤੇ ਮੈਂ ਥੋੜਾ ਭੁੱਲ ਗਈ ਸੀਗੀ, ਇਸ ਕਰਕੇ ਨਹੀਂ ਰੱਖਿਆ ਪਹਿਲਾਂ। ਇਹ ਆਪਾਂ ਪਹਿਲਾਂ ਹੀ ਭੱਲੇ ਕੱਢਣ ਤੋਂ ਆਪਾਂ ਰੱਖ ਲੈਣਾ ਪਾਣੀ। ਤੇ ਹੁਣ ਆਪਣੇ ਭੱਲੇ ਦੇਖੋ ਬਣ ਚੁੱਕੇ ਹੋਣੇ ਆ। ਹੁਣ ਆਪਣੇ ਭੱਲੇ ਦੇਖੋ ਬਣ ਰਹੇ ਨੇ, ਕਿੰਨੇ ਵਧੀਆ ਗੋਲਡਨ ਹੋ ਰਹੇ ਨੇ। ਬਸ ਥੋੜਾ ਜਿਹਾ ਟਾਈਮ ਇਹਨਾਂ ਨੂੰ ਹੋਰ ਲੱਗਣਾ। ਦੇਖੋ, ਆਪਣੇ ਭੱਲੇ ਜਿਹੜੇ ਸੀਗੇ ਉਹ ਇਦਾਂ ਦੇ ਹੋ ਚੁੱਕੇ ਨੇ। ਬਸ ਇਦਾਂ ਦੇ ਹੀ ਆਪਾਂ ਨੂੰ ਚਾਹੀਦੇ। ਹੁਣ ਆਪਾਂ ਇਹਨਾਂ ਨੂੰ ਕੱਢ ਕੇ ਪਾਣੀ 'ਚ ਪਾਵਾਂਗੇ, ਜਿਹੜਾ ਨਮਕ ਵਾਲਾ ਪਾਣੀ ਆ, ਤੇ ਇਹਦੇ ਵਿੱਚ ਹੋਰ ਭੱਲੇ ਆਪਾਂ ਕੱਢਾਂਗੇ। ਹੁਣ ਮੈਂ ਸਿੱਧੇ ਹੀ ਜਿਹੜੇ ਭੱਲੇ ਨੇ ਉਹ ਆਪਾਂ ਪਾਣੀ 'ਚ ਕੱਢ ਦਾਂਗੇ। ਸਾਰੇ ਹੀ ਆਪਾਂ ਪਾਣੀ 'ਚ ਕੱਢ ਦੇਣੇ।
ਬਸ ਆਪਾਂ ਸਾਰੇ ਹੀ ਭੱਲੇ ਇਹਦੇ 'ਚ ਕੱਢਤੇ ਹੋਏ ਨੇ ਤੇ ਹੁਣ ਆਪਾਂ ਇਹਨੂੰ ਇਹਦੇ 'ਚ ਹੀ ਰਹਿਣ ਦਾਂਗੇ। ਆਪਾਂ ਓਨਾ ਚਿਰ ਦੂਸਰੇ ਭੱਲੇ ਕੱਢ ਲੈਂਦੇ ਹੋਰ। ਹੁਣ ਆਪਾਂ ਹੋਰ ਪਾਣੀ ਲਵਾਂਗੇ ਤੇ ਉਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ। ਇੰਨੀ ਕੁ ਆਪਾਂ ਹਿੰਗ ਪਾਵਾਂਗੇ ਇਹਦੇ 'ਚ ਤੇ ਇਹ 'ਚ ਆਪਾਂ ਫੇਰ ਥੋੜਾ ਜਿਹਾ ਨਮਕ ਪਾਵਾਂਗੇ। ਹਿੰਗ ਦਾ ਜਿਹੜਾ ਸਵਾਦ ਆ ਬਹੁਤ ਵਧੀਆ ਆਉਂਦਾ, ਇਸ ਕਰਕੇ ਹਿੰਗ ਆਪਾਂ ਇਸ ਦੇ ਵਿੱਚ ਪਾਵਾਂਗੇ। ਜਿਹੜੇ ਆਪਾਂ ਪਾਏ ਸੀਗੇ ਪਾਣੀ ਵਿੱਚ, ਇਹਨਾਂ ਨੂੰ ਆਪਾਂ ਹੁਣ ਬਸ ਇਸ ਤਰ੍ਹਾਂ ਥੋੜੇ ਜਿਹੇ ਆਪਾਂ ਇਹਨੂੰ ਦਬਾ ਕੇ ਇਹਦੇ ਵਿੱਚ ਪਾ ਦੇਣੇ ਇਸ ਪਾਣੀ ਦੇ ਵਿੱਚ, ਇਸ ਤਰ੍ਹਾਂ। ਜਿਹੜੇ ਹੋਰ ਕੱਢੇ ਨੇ ਆਪਾਂ, ਉਹ ਆਪਾਂ ਇਸ ਪਾਣੀ ਦੇ ਵਿੱਚ ਪਾ ਦੇਣੇ, ਜਿਹੜੇ ਪਹਿਲੇ ਸੀਗੇ ਉਹ ਆਪਾਂ ਦੂਜੇ ਪਾਣੀ 'ਚ ਪਾ ਦੇਣੇ। ਹੁਣ ਜਿਹੜੇ ਆਪਾਂ ਆਹ ਪਾਣੀ 'ਚ ਪਾਏ ਆ ਦੁਬਾਰੇ, ਉਹਦਾ ਪਾਉਣ ਦਾ ਮਕਸਦ ਆਪਣਾ ਇਹ ਆ ਕਿ ਜਿਹੜਾ ਆਪਣਾ ਤੇਲ ਹੁੰਦਾ ਏ ਉਹ ਇਸ ਪਾਣੀ ਦੇ ਵਿੱਚ ਨਿਕਲ ਜਾਊਗਾ ਤੇ ਦੂਸਰੀ ਵਾਰ ਪਾਵਾਂਗੇ ਆਪਾਂ ਤੇ ਬਿਲਕੁਲ ਉਹ ਤੇਲ ਨਿਕਲ ਜਾਂਦਾ, ਤੇਲ ਨਹੀਂ ਇਹਨਾਂ ਦੇ ਵਿੱਚ ਰਹਿ ਜਾਂਦਾ। ਤਾਂ ਕਰਕੇ ਆਪਣਾ ਦੂਸਰੀ ਵਾਰ ਪਾਣੀ 'ਚ ਪਾਏ ਨੇ। ਹੁਣ ਆਪਾਂ ਇਹਨੂੰ ਕਰਦੇ ਹਾਂ ਸਰਵ। ਹੁਣ ਆਪਾਂ ਇਹਨੂੰ ਰੱਖਾਂਗੇ ਫਰਿੱਜ ਵਿੱਚ ਠੰਡੇ ਹੋਣ ਵਾਸਤੇ। ਠੰਡੇ ਠੰਡੇ ਦਹੀਂ ਭੱਲੇ ਬਹੁਤ ਹੀ ਸਵਾਦ ਅਤੇ ਟੇਸਟੀ ਲੱਗਦੇ ਨੇ। ਆਪਾਂ ਹੁਣ ਇਹਨੂੰ ਰੱਖਦੇ ਹਾਂ ਫਰਿੱਜ ਵਿੱਚ ਠੰਡਾ ਹੋਣ ਵਾਸਤੇ। ਹੁਣ ਆਪਾਂ ਦਹੀਂ ਲੈ ਲਿਆ ਹੋਇਆ ਵਾ, ਦਹੀਂ ਗਾੜਾ ਹੋਣਾ ਚਾਹੀਦਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚੇ ਪੀਸੀ ਹੋਈ ਚੀਨੀ। ਤੁਸੀਂ ਜਿੰਨਾ ਮਿੱਠਾ ਖਾਣਾ ਚਾਹੁੰਦੇ ਹੋ ਪਾ ਸਕਦੇ ਹੋ, ਘੱਟ ਖਾਣਾ ਘੱਟ ਪਾ ਸਕਦੇ ਹੋ, ਵੱਧ ਖਾਣਾ ਵੱਧ ਪਾ ਸਕਦੇ ਹੋ। ਦਹੀਂ ਆਪਣਾ ਗਾੜਾ ਹੋਣਾ ਚਾਹੀਦਾ। ਹੁਣ ਆਪਾਂ ਇਹਨੂੰ ਥੋੜਾ ਜਿਹਾ, ਹੁਣ ਮੈਂ ਫੈਂਟ ਲਿਆ, ਇਸ ਤਰ੍ਹਾਂ ਦਾ ਹੋ ਗਿਆ। ਇਸ ਤਰ੍ਹਾਂ ਦਾ ਹੀ ਆਪਾਂ ਨੂੰ ਦਹੀਂ ਚਾਹੀਦਾ ਭੱਲਿਆਂ ਵਾਸਤੇ। ਸੋ ਦੇਖੋ ਕਿੰਨਾ ਵਧੀਆ ਲੱਗ ਰਿਹਾ। ਹੁਣ ਆਪਾਂ ਇਹਨੂੰ ਕਰਨੇ ਆ ਸਰਵ। ਹੁਣ ਅਸੀਂ ਕਰਦੇ ਆ ਭੱਲੇ ਆਪਣੇ ਦਹੀਂ ਭੱਲੇ ਸਰਵ। ਸੋ ਆਪਾਂ ਪਲੇਟ ਲੈ ਲਈ ਹੋਈ ਆ ਤੇ ਜਿਹੜੇ ਭੱਲੇ ਸੀਗੇ ਉਹ ਵੀ ਆਪਾਂ ਰੱਖ ਲਏ ਹੋਏ ਆ। ਦੇਖੋ ਭੱਲੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ, ਕਿੰਨੇ ਵਧੀਆ ਟੁੱਟ ਰਹੇ ਨੇ। ਸੋ ਇਸ ਤਰ੍ਹਾਂ ਦੇ ਹੀ ਆਪਾਂ ਨੂੰ ਚਾਹੀਦੇ। ਸੋ ਆਪਾਂ ਹੁਣ ਕਰਦੇ ਹਾਂ ਪਲੇਟ 'ਚ ਸਰਵ ਇਹਨੂੰ। ਥੋੜਾ ਜਿਹਾ ਇਹਨੂੰ ਜਦੋਂ ਆਪਾਂ ਰੱਖਣਾ ਹੈ ਵਿੱਚ, ਉਦੋਂ ਆਪਾਂ ਇਹਨੂੰ ਥੋੜਾ ਜਿਹਾ ਪ੍ਰੈਸ ਕਰ ਲੈਣਾ, ਥੋੜਾ ਜਿਹਾ ਇਹਨੂੰ ਨਿਚੋੜ ਲੈਣਾ।
ਹੁਣ ਇਸ ਦੇ ਉੱਪਰ ਪਾਉਂਗੀ ਮੈਂ ਦਹੀਂ, ਜੋ ਬਿਲਕੁਲ ਠੰਡਾ ਹੋ ਚੁੱਕਿਆ ਆਪਣਾ ਦਹੀਂ। ਤਾਂ ਆਪਾਂ ਪਾਉਂਦੇ ਹਾਂ ਦਹੀਂ ਇਹਦੇ ਉੱਪਰ। ਠੰਡੇ ਠੰਡੇ ਭੱਲੇ ਹੋ ਚੁੱਕੇ ਨੇ, ਫਰਿੱਜ ਵਿੱਚ ਰੱਖਤੇ ਸੀ ਆਪਾਂ। ਹੁਣ ਉੱਪਰ ਠੰਡਾ ਠੰਡਾ ਦਹੀਂ ਬਹੁਤ ਹੀ ਟੇਸਟੀ ਲੱਗੂਗਾ। ਹੁਣ ਮੈਂ ਇੱਥੇ ਪਾਉਂਗੀ ਥੋੜੀ ਜਿਹੀ ਗ੍ਰੀਨ ਸੌਸ, ਥੋੜੀ ਜਿਹੀ ਪਾਵਾਂਗੇ ਆਪਾਂ ਇਮਲੀ ਦੀ ਚਟਨੀ, ਥੋੜਾ ਜਿਹਾ ਪਾਵਾਂਗੇ ਕਾਲਾ ਨਮਕ, ਥੋੜਾ ਜਿਹਾ ਆਪਾਂ ਪਾਉਣਾ ਭੁੰਨਿਆ ਹੋਇਆ ਜੀਰਾ ਕੁੱਟ ਕੇ ਰੱਖਿਆ ਹੋਇਆ, ਥੋੜੀ ਜਿਹੀ ਲਾਲ ਮਿਰਚ ਪਾਊਡਰ, ਥੋੜੀ ਜਿਹੀ ਪਾਵਾਂਗੇ ਕਾਲੀ ਮਿਰਚ, ਥੋੜਾ ਜਿਹਾ ਚਾਟ ਮਸਾਲਾ, ਥੋੜਾ ਜਿਹਾ ਇਹਨੂੰ ਗਾਰਨਿਸ਼ ਕਰਾਂਗੇ ਚੁਕੰਦਰ ਦੇ ਨਾਲ। ਤੇ ਆਪਣੀ ਪਲੇਟ ਇਹ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਹੀ ਵਧੀਆ, ਬਹੁਤ ਹੀ ਸੋਹਣੀ ਬਣੀ ਹੈ। ਸੋ ਆਪਾਂ ਹੁਣ ਇੱਕ ਹੋਰ ਪਲੇਟ ਸਜਾਉਂਦੇ ਹਾਂ। ਸੋ ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਕਰਨਾ ਤੇ ਬਹੁਤ ਹੀ ਵਧੀਆ ਬਣ ਕੇ ਭੱਲੇ ਤਿਆਰ ਹੋਏ ਨੇ। ਤੁਸੀਂ ਵੀ ਇਹਨੂੰ ਜ਼ਰੂਰ ਬਣਾ ਕੇ ਦੇਖੋ ਤੇ ਖਾ ਕੇ ਦੇਖਿਓ, ਬਹੁਤ ਹੀ ਵਧੀਆ ਇਸ ਤਰੀਕੇ ਨਾਲ ਬਣ ਜਾਂਦੇ ਨੇ। ਤੇ ਆਪਾਂ ਤਾਂ ਸੋਚਦੇ ਹੀ ਰਹਿ ਜਾਂਦੇ ਨਾ ਵੀ ਕਿਸ ਤਰ੍ਹਾਂ ਬਣਨਗੇ ਵਧੀਆ, ਤੇ ਆਪਾਂ ਕੋਲ ਕਈ ਵਾਰ ਵਧੀਆ ਬਣਦੇ ਨੇ। ਇਸ ਤਰ੍ਹਾਂ ਵੀਡੀਓ ਦੇਖ ਲਓ ਤੁਸੀਂ, ਪੂਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ ਤੇ ਬਣਾ ਕੇ ਖਾਇਓ ਜ਼ਰੂਰ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਦੇ ਤੁਹਾਨੂੰ ਲੱਗੇ।
ਤੇ ਜ਼ਰੂਰ ਤੁਸੀਂ ਬਣਾ ਕੇ ਵੀਡੀਓ ਨੂੰ ਸੇਵ ਕਰ ਲਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਕਈ ਵਾਰਾਂ ਆਪਾਂ ਭੁੱਲ ਜਾਂਦੇ ਆ ਤੇ ਪਤਾ ਨਹੀਂ ਹੁੰਦਾ, ਆਪਾਂ ਦੇਖੀ ਤੇ ਹੈ ਵੀਡੀਓ ਪਰ ਆਪਾਂ ਨੂੰ ਚੇਤਾ ਨਹੀਂ ਰਹਿੰਦਾ ਵੀ ਆਪਾਂ ਕੀ ਦੇਖਿਆ ਸੀਗਾ ਉਹਦੇ ਵਿੱਚ। ਤੇ ਵੀਡੀਓ ਸੇਵ ਕਰਨੀ ਬਹੁਤ ਜ਼ਰੂਰੀ ਹੈ, ਵੀਡੀਓ ਨੂੰ ਸੇਵ ਕਰ ਲਿਓ ਤੇ ਵੇਖਿਓ ਬਣਾ ਕੇ ਇੱਕ ਵਾਰ ਜ਼ਰੂਰ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਤੁਸੀਂ ਮੇਰੀ ਵੀਡੀਓ ਪਸੰਦ ਕਰ ਰਹੇ ਹੋ। ਜੇ ਪਸੰਦ ਕਰਦੇ ਹੋ ਤਾਂ ਵੀ ਦੱਸ ਦਿਓ ਕਮੈਂਟ 'ਚ, ਜੇ ਨਹੀਂ ਪਸੰਦ ਆ ਰਹੇ ਤਾਂ ਵੀ ਦੱਸ ਦਿਓ, ਕੋਈ ਗੱਲ ਨਹੀਂ ਏਡੀ। ਤੇ ਤਾਂ ਕਿ ਪਤਾ ਮੈਨੂੰ ਆਪਣੀਆਂ ਕਮੀਆਂ ਵੀ ਪਤਾ ਲੱਗ ਸਕਦੀਆਂ ਵੀ ਮੈਂ ਕੀ ਕਮੀ ਵਿੱਚ ਰੱਖੀ ਹੋਈ ਆ, ਤਾਂ ਕਰਕੇ ਜ਼ਰੂਰ ਦੱਸਿਆ ਕਰੋ ਕਿ ਕੀ ਕਮੀ ਹੈ ਇਹਦੇ ਵਿੱਚ। ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ। ਸੋ ਤੇ ਜਿਹੜੇ ਤੁਸੀਂ ਮੇਰੀ ਵੀਡੀਓ ਦੇਖਦੇ ਆ ਤੇ ਕਮੈਂਟ ਕਰਦੇ ਹੋ, ਆਪਣਾ ਨਾਮ ਸ਼ੇਅਰ ਜ਼ਰੂਰ ਕਰਿਓ ਮੇਰੀ ਵੀਡੀਓ ਦੇ ਵਿੱਚ। ਕਮੈਂਟ ਕਰਕੇ ਆਪਣੀ ਜਿਸ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਉਸ ਜਗ੍ਹਾ ਦਾ ਨਾਮ ਜ਼ਰੂਰ ਦੱਸਿਓ। ਮੈਨੂੰ ਕਮੈਂਟ ਜਿਹੜੇ ਆਏ ਨੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਭਗਵਾਨ ਸਿੰਘ ਵਿਧਾਤਾ ਜਿਹੜੇ ਵੀਰ ਜੀ ਨੇ, ਉਹਨਾਂ ਦਾ ਬਹੁਤ ਬਹੁਤ thank you, ਬਹੁਤ ਸ਼ੁਕਰੀਆ ਜੀ। ਗੈਵਿਨ ਸਿੰਘ ਬੱਲ, ਉਹਨਾਂ ਦਾ ਵੀ ਬਹੁਤ ਸ਼ੁਕਰੀਆ। ਰਾਜਪ੍ਰੀਤ ਕੌਰ, ਬਹੁਤ ਸ਼ੁਕਰੀਆ ਜੀ। ਕੁਲਵਿੰਦਰ ਕੌਰ, ਹਰਵਿੰਦਰ ਕੌਰ, ਬਹੁਤ ਇਦਾਂ ਦੇ ਨਾਮ ਜਿਹੜੇ ਮੈਂ ਪੜ੍ਹੇ ਸੀਗੇ, ਹੁਣ ਮੈਨੂੰ ਥੋੜਾ ਯਾਦ ਨਹੀਂ, ਇਸ ਕਰਕੇ ਅਗਲੀ ਵੀਡੀਓ 'ਚ ਮੈਂ ਜ਼ਰੂਰ ਸ਼ੇਅਰ ਕਰਾਂਗੀ ਫੇਰ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।